ਸਿੱਖਿਆ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਰਕਾਰੀ ਸਕੂਲ।
ਮੰਤਰੀ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਨਹੀਂ ਡਰਦੇ ਤੇਰੀ ਕੁਰਕੀ ਤੋਂ, ਨਹੀਂ ਡਰਦੀ ਤੇਰੀ ਕੁਰਕੀ ਤੋਂ, ਨਹੀਂ ਡਰਦੇ ਤੇਰੀ ਕੁਰਕੀ ਤੋਂ। ਪੰਜਾਬ ਸਰਕਾਰ ਹਾਏ ਹਾਏ! ਜੰਮ ਕੇ ਪਿੱਟੇ ਹਾਏ ਹਾਏ! ਕੱਚੇ ਮੁਲਾਜ਼ਮ ਪੱਕੇ ਕਰੋ। ਪੰਜਾਬ ਸਰਕਾਰ ਹਾਏ ਹਾਏ!
ਮੁਲਾਜ਼ਮ ਪੱਕੇ ਕਰੋ। ਵਿੱਤ ਮੰਤਰੀ ਮੁਰਦਾਬਾਦ। ਖਾਲੀ ਵਿੱਤ ਮੰਤਰੀ ਮੁਰਦਾਬਾਦ। ਲੈ ਸਰਕਾਰ ਹਾਏ ਹਾਏ! ਮੰਗਾਂ ਨੀ ਮੰਨਦੇ ਹਾਏ ਹਾਏ! ਲੈ ਸਰਕਾਰ ਹਾਏ ਹਾਏ! ਲੀਡੀਆਂ ਦੇ ਕੇ ਮੁੱਕਰਨ ਵਾਲੀ ਸਰਕਾਰ ਹਾਏ ਹਾਏ! ਲੀਡੀਆਂ ਦੇ ਕੇ ਮੁੱਕਰਨ ਵਾਲੀ।
ਮੰਤਰੀ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਸਿਆਪਾ ਹਾਏ ਹਾਏ! ਸਿਆਪਾ ਹਾਏ ਹਾਏ! ਸਿਆਪਾ ਹਾਏ ਹਾਏ! ਹਾਏ ਹਾਏ! ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਵਿੱਤ ਮੰਤਰੀ ਮਰ ਗਿਆ! ਵਿੱਤ ਮੰਤਰੀ। ਭੰਡ ਸਰਕਾਰ ਹਾਏ ਹਾਏ! ਇਹ ਕੀ ਹੋਇਆ? ਇਹ ਕੀ ਹੋਇਆ? ਭੰਡ ਸਰਕਾਰ ਹਾਏ ਹਾਏ! ਗੱਪੀ ਸਰਕਾਰ ਹਾਏ ਹਾਏ! ਇਹ ਕੀ ਹੋਇਆ? ਇਹ ਕੀ ਹੋਇਆ?
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਸਰਕਾਰੇ ਨੀ ਤੇਰੇ ਕੰਮ ਨਿਕੰਮੇ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਮੈਂ ਵੋਕੇਸ਼ਨਲ ਅਧਿਆਪਕ ਹਾਂ ਜੀ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਪ੍ਰਾਈਵੇਟ ਕੰਪਨੀਆਂ ਦੇ ਥਰੂ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਜੀ।
ਕਿੰਨੇ ਸਮੇਂ ਤੋਂ ਕੰਮ ਕਰ
ਅਸੀਂ ਜੀ ਪਿਛਲੇ 11 ਸਾਲਾਂ ਤੋਂ ਆਊਟਸੋਰਸਿੰਗ ਰਾਹੀਂ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਕੰਮ ਕਰ ਰਹੇ ਹਾਂ ਜੀ।
ਤੁਹਾਨੂੰ ਕਿੰਨੀ ਕੁ ਤਨਖਾਹ ਦਿੱਤੀ ਜਾਂਦੀ ਹੈ?
ਸਾਨੂੰ ਜੀ 15 ਤੋਂ 18 ਹਜ਼ਾਰ ਤੱਕ ਤਨਖਾਹ ਦਿੱਤੀ ਜਾਂਦੀ ਹੈ, ਕਿਉਂਕਿ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਕ੍ਰਾਈਟੇਰੀਏ ਦੇ ਦੌਰਾਨ ਸਾਨੂੰ ਜਿਹੜੀ ਇਹ ਤਨਖਾਹ ਦਿੱਤੀ ਜਾਂਦੀ ਹੈ।
ਅੱਜ ਕੀ ਕਾਰਨ ਤੋਂ ਤੁਹਾਨੂੰ ਧਰਨੇ ਲਾਉਣ ਲਈ ਮਜਬੂਰ ਹੋ ਰਹੇ ਹੋ? ਕੀ ਕਹਿਣਾ?
ਸਭ ਤੋਂ ਤਾਂ ਮੇਨ ਵੱਡਾ ਕਾਰਨ ਇਹੀ ਹੈ ਜੀ ਕਿ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪਿਛਲੇ 11 ਸਾਲਾਂ ਤੋਂ ਪ੍ਰਾਈਵੇਟ ਕੰਪਨੀਆਂ ਦੁਆਰਾ ਜਿਹੜਾ ਹੈਗਾ ਕੰਮ ਕਰ ਰਹੇ ਹਾਂ। ਸਾਡੇ ਨਾਲ ਸੌਤੇਲੀ ਮਾਂ ਵਾਲਾ ਜਿਹੜਾ ਵਿਵਹਾਰ ਹੈ ਸਰਕਾਰ ਸਾਡੇ ਨਾਲ ਕਰ ਰਹੀ ਹੈ। ਇੱਕੋ ਸਕੂਲਾਂ ਦੇ ਵਿੱਚ ਰਹਿ ਕੇ ਇੱਕ ਪਾਸੇ ਤਾਂ ਇੱਕ ਅਧਿਆਪਕ ਜਿਹੜਾ ਹੈਗਾ ਉਹ 1.5 1.5, 2-2 ਲੱਖ ਤਨਖਾਹ ਲੈਂਦਾ ਹੈ, ਲੱਖ ਲੱਖ ਤਨਖਾਹ ਲੈਂਦਾ ਹੈ। ਸੇਮ ਹੀ ਕੰਮ ਜਿਹੜਾ ਅਸੀਂ ਕਰਦੇ ਹਾਂ ਤੇ ਸਾਨੂੰ ਨਿਗੂਣੀਆਂ ਤਨਖਾਹਾਂ ਦੇ ਉੱਪਰ ਕੰਮ ਕੀਤਾ ਜਾਂਦਾ ਹੈ ਤੇ ਸਾਡੀ ਕੋਈ ਜੌਬ ਸਿਕਿਉਰਿਟੀ ਨਹੀਂ ਕੋਈ। ਸਾਡੇ ਜਿਹੜੇ ਸਾਥੀ ਨੇ ਉਹ 2-200 ਕਿਲੋਮੀਟਰ ਦੂਰ ਜਾਂਦੇ ਆ। ਸਾਡੀ ਕੋਈ ਜਿਹੜੀ ਲਾਈਫ ਦੀ ਉਹ ਸਿਕਿਉਰਿਟੀ ਨਹੀਂ। ਅੱਜ ਸਾਡੇ ਕਿਸੇ ਸਾਥੀ ਨੂੰ ਕੁਝ ਹੋ ਗਿਆ ਤਾਂ ਸਾਡਾ ਕੋਈ ਮਾਈ ਬਾਪ ਨਹੀਂ ਹੈਗਾ। ਹਾਲਾਂਕਿ ਅਸੀਂ ਸਰਕਾਰ ਦੇ ਸਰਕਾਰੀ ਸਕੂਲਾਂ ਦੇ ਵਿੱਚ ਆ, ਕਹਿਣ ਨੂੰ ਅਸੀਂ ਇਸ ਪੰਜਾਬ ਸਰਕਾਰ ਦੇ ਸਕੂਲਾਂ ਵਿੱਚ ਕੰਮ ਕਰ ਰਹੇ ਹਾਂ, ਪਰ ਜਿਹੜੀ ਸਾਡੀ ਲਗਾਮ ਹੈ ਉਹ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਤੋਂ ਦੇ ਰੱਖੀ ਹੈ, ਜਿਨ੍ਹਾਂ ਨੂੰ ਤੋਂ ਇਹ ਸਰਕਾਰਾਂ ਮੋਟਾ ਚੜਾਵਾ ਲੈਂਦੀਆਂ ਨੇ ਸਰਕਾਰੀ ਸਕੂਲਾਂ ਦੇ ਫੰਡਾਂ ਦੇ ਵਿੱਚੋਂ।
ਕੀ ਮਜਬੂਰੀ ਤੁਹਾਡੀ ਇਸ ਕੀ ਮੰਗ ਕੀ ਹੈ?
ਸਾਡੀ ਜੀ ਮੇਨ ਮੰਗ ਇਹ ਹੈ ਜੀ, ਜਿਹੜੀ ਸਾਡੀ ਤਨਖਾਹ ਹੈਗੀ ਹੈ ਉਹ ਸਾਡੇ ਜਦੋਂ ਇੱਕ ਕੰਮ ਸੇਮ ਕੰਮ ਹੈ ਤਾਂ ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ ਜੀ। ਸਾਨੂੰ ਸਾਡੇ ਕੰਮ ਮੁਤਾਬਕ ਤਨਖਾਹ ਮਿਲਣੀ ਚਾਹੀਦੀ ਹੈ। ਸਾਨੂੰ ਕੰਪਨੀਆਂ ਤੋਂ ਆਜ਼ਾਦ ਕਰਾ ਕੇ ਸਾਨੂੰ ਮਹਿਕਮੇ ਦੇ ਵਿੱਚ ਮਰਜ ਕੀਤਾ ਜਾਵੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਸਰਕਾਰ ਵੱਲੋਂ ਤਾਂ ਤੁਸੀਂ ਅਗਲਾ ਪ੍ਰੋਗਰਾਮ ਕੀ ਹੋ?
ਦੇਖੋ ਜੀ, ਜੇਕਰ ਸਰਕਾਰਾਂ, ਵੈਸੇ ਤਾਂ 3.5 ਸਾਲਾਂ ਤੋਂ ਸਾਡਾ ਜਿਹੜਾ ਮੀਟਿੰਗਾਂ ਦਾ ਦੌਰ ਤੇ ਰੈਲੀਆਂ ਪ੍ਰਦਰਸ਼ਨ ਸਾਡੇ ਚੱਲ ਹੀ ਰਹੇ ਨੇ। ਅਗਰ ਜੇ ਇਹ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਤਾਂ ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਅਗਰ ਫਿਰ ਵੀ ਕੋਈ ਹੱਲ ਨਾ ਬਣਿਆ ਤਾਂ ਅਸੀਂ ਪਰਿਵਾਰਾਂ ਸਮੇਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਘਰ ਦੇ ਅੱਗੇ ਆ ਕੇ ਪੱਕਾ ਧਰਨਾ ਲਗਾਵਾਂਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਜ਼ਿਲ੍ਹਾ ਪ੍ਰਧਾਨ ਬਰਨਾਲਾ।
ਰਣਜੀਤ ਸਿੰਘ, ਅੱਜ ਉਹ ਪ੍ਰੋਟੈਸਟ ਕੀਤਾ ਸੀ, ਕਿਸ ਪੱਧਰ ਕੀਤਾ ਸੀ, ਕੀ ਕਹਿਣਾ?
ਅਸੀਂ ਇਹ ਪ੍ਰੋਟੈਸਟ ਇਸ ਤਰੀਕੇ ਕੀਤਾ ਗਿਆ ਸੀ, ਸਾਡੀ 24 ਅਪ੍ਰੈਲ ਦੀ ਮੀਟਿੰਗ ਹੋਈ ਸੀ ਵਿੱਤ ਮੰਤਰੀ ਹਰਪਾਲ ਚੀਮਾ ਜੀ ਨਾਲ ਜੀ, ਨਾਲ ਦੋ ਤਿੰਨ ਮੰਤਰੀ ਹੋਰ ਸੀਗੇ। ਉਹਨਾਂ ਨੇ ਸਾਨੂੰ 20 ਦਿਨ ਦਾ ਸਮਾਂ ਦਿੱਤਾ ਸੀ ਵੀ ਤੁਹਾਡਾ ਅਸੀਂ ਕੋਈ ਨਾ ਕੋਈ ਪੁਖਤਾ ਹੱਲ ਕਰਾਂਗੇ। ਤਕਰੀਬਨ ਹੁਣ 3 ਮਹੀਨੇ ਬੀਤ ਚੁੱਕੇ ਆ ਜੀ। ਪਿਛਲੀ 20 ਤਰੀਕ ਦੀ ਸਾਡੀ ਮੀਟਿੰਗ ਸੀ, ਉਹ ਮੀਟਿੰਗ ਵੀ ਨਹੀਂ ਕੀਤੀ, ਬਸ ਲਾਰੇ ਲਾ ਰਹੀ ਹੈ ਸਰਕਾਰ ਨੇ।
ਤੁਹਾਡੇ ਮੰਗਾਂ ਕੀ ਨੇ?
ਸਾਡੀਆਂ ਮੰਗਾਂ ਇਹ ਨੇ ਜੀ, ਇੱਕ ਤਾਂ ਜਿਹੜੀ ਆਊਟਸੋਰਸ ਕੰਪਨੀਆਂ ਦੁਬਾਰੇ ਲੈ ਕੇ ਆ ਰਹੇ, ਉਹਨਾਂ ਦਾ ਟੈਂਡਰ ਰੱਦ ਹੋਣਾ ਚਾਹੀਦਾ, ਆਊਟਸੋਰਸ ਭਰਤੀ ਬੰਦ ਹੋਣੀ ਚਾਹੀਦੀ ਹੈ। ਸਰਕਾਰ ਨੇ ਪਹਿਲਾਂ ਮੈਨੀਫੈਸਟੋ ਦੇ ਵਿੱਚ ਵਾਅਦਾ ਵੀ ਕੀਤਾ ਸੀਗਾ ਵੀ ਅਸੀਂ ਇਹਨਾਂ ਨੂੰ ਆਊਟਸੋਰਸ ਭਰਤੀ ਬੰਦ ਕਰਕੇ ਵੀ ਰੈਗੂਲਰ ਕਰਾਂਗੇ ਤੇ ਸਾਡਾ ਤਨਖਾਹ ਵਾਧਾ ਹੋਣਾ। ਸਾਡੀਆਂ ਦੋ ਹੀ ਮੰਗਾਂ ਨੇ ਜੀ।
ਤੁਹਾਡੀ ਜਥੇਬੰਦੀ ਕਿੰਨੇ ਮੈਂਬਰ ਨੇ ਜਿਹੜੇ?
ਸਾਡੇ ਜਥੇਬੰਦੀ ਦੇ ਵਿੱਚ 2633 ਬੰਦੇ ਨੇ ਜੀ, ਜਿਹੜੇ ਵੋਕੇਸ਼ਨਲ ਟੀਚਰ ਨੇ, ਇਹ ਜਿਹੜੇ ਲੜਾਈ ਲੜ ਰਹੇ ਨੇ, ਇਹ ਜਿਹੜੇ 11 ਸਾਲਾਂ ਤੋਂ ਵਿਲਕ ਰਹੇ ਨੇ, ਤਾਂ ਕੋਈ ਹੱਲ ਨਹੀਂ ਕਰ ਰਹੀ ਸਰਕਾਰ।
ਅਗਰ ਤੁਹਾਡੇ ਮਸਲੇ ਹੱਲ ਨਹੀਂ ਤਾਂ ਕੋਈ ਕੀ ਮਸਲੇ ਹੱਲ ਕੀ ਕਰੋ?
ਅਗਰ ਸਾਡੇ ਸਰਕਾਰ ਮਸਲੇ ਹੱਲ ਨਹੀਂ ਕਰੂਗੀ, ਸਾਡੇ ਹੋਰ ਯੂਨੀਅਨਾਂ ਵੀ ਹੈਗੀਆਂ ਸਾਡੇ ਨਾਲ ਸਾਥ ਦੇ ਰਹੀਆਂ ਉਹ, ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ, ਪੱਕਾ ਧਰਨਾ ਵੀ।
ਅੱਜ ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ, ਫਿਰੋਜ਼ਪੁਰ ਜ਼ਿਲ੍ਹਾ ਪ੍ਰਧਾਨ ਆ ਜੀ।
ਕਿੰਨਾ ਕਿੰਨਾ ਜਥੇਬੰਦੀ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ?
ਇਹ ਵੈਸੇ ਤਾਂ ਅਸੀਂ NSQF ਵੱਲੋਂ ਕੀਤਾ ਜਾ ਰਿਹਾ, ਪਰ ਸਾਡੇ ਨਾਲ ਲਗਭਗ ਜਿੰਨੀਆਂ ਵੀ ਟੀਚਰ ਯੂਨੀਅਨ ਸਾਰਿਆਂ ਦਾ ਸਾਨੂੰ ਸਹਿਯੋਗ ਹੈ ਔਰ ਉਸ ਸਹਿਯੋਗ ਦੇ ਸਦਕਾ ਹਰ ਵਾਰੀ ਜਿਹੜੀਆਂ ਸਰਕਾਰਾਂ ਨੇ ਇਹ ਸਿਰਫ ਮੀਟਿੰਗਾਂ ਤੇ ਲਾਰੇ ਲਾ ਕੇ ਸਾਨੂੰ ਝੂਠੇ ਲਾਰਿਆਂ ਦੇ ਵਿੱਚ ਦੇ ਕੇ ਹੀ ਆਪਣਾ ਜਿਹੜਾ ਟਾਈਮ ਪਾਸ ਕਰਦੀਆਂ। ਅੱਜ ਮਜਬੂਰਨ ਸਾਨੂੰ ਹਰਪਾਲ ਚੀਮਾ ਜੀ ਦਾ ਇੱਥੇ ਆ ਕੇ ਪੁਤਲਾ ਫੂਕਣਾ ਪਿਆ, ਕਿਉਂਕਿ ਇਹਨਾਂ ਦੇ ਨਾਲ ਵੀ ਅਸੀਂ ਮੀਟਿੰਗ ਕਰ ਚੁੱਕੇ ਹਾਂ, ਜਿੱਥੇ ਇਹਨਾਂ ਨੇ ਸਾਨੂੰ 20 ਦਿਨ ਦਾ ਸਮਾਂ ਦਿੱਤਾ ਸੀ। ਅੱਜ ਲਗਭਗ 2 ਮਹੀਨੇ ਹੋ ਗਏ ਆ, ਇਹਨਾਂ ਨੇ ਦੁਬਾਰਾ ਸਾਡੀ ਸਾਰ ਨਹੀਂ ਲਈ।
ਨਹੀਂ ਤੁਹਾਡਾ?
ਸਾਡਾ ਧਰਨਾ ਜੀ, ਅਸੀਂ ਲਗਭਗ ਸਾਡੇ ਸਾਰੇ ਸਾਥੀਆਂ ਨੂੰ 11 ਸਾਲ ਹੋ ਗਏ ਆ, ਅਸੀਂ ਆਊਟਸੋਰਸ ਤੇ ਜਿਹੜੀ ਨੌਕਰੀ ਕਰ ਰਹੇ ਹਾਂ ਔਰ ਸਾਡੀਆਂ ਜੇ ਤਨਖਾਹਾਂ ਦੀ ਗੱਲ ਕਰੀਏ ਤਾਂ 15-15 ਹਜ਼ਾਰ ਤੇ ਅਸੀਂ ਨੌਕਰੀ ਕਰ ਰਹੇ ਹਾਂ ਔਰ ਸਾਨੂੰ ਦੂਜੀਆਂ ਸਰਕਾਰਾਂ ਤੇ ਆਸ ਨਹੀਂ ਸੀ। ਇਹਨਾਂ ਨੇ ਸਾਨੂੰ ਬੜੇ ਭਰੋਸੇ ਦਿਵਾਏ ਸੀ ਕਿ ਇੱਕ ਵਾਰੀ ਸਾਨੂੰ ਮੌਕਾ ਦਿਓ, ਅਸੀਂ ਆਊਟਸੋਰਸ ਠੇਕਾ ਮੁਲਾਜ਼ਮ ਸਾਰਾ ਖਤਮ ਕਰਕੇ ਔਰ ਇੱਕ ਕੰਮ ਇੱਕ ਤਨਖਾਹ ਜਿਹੜੀ ਉਹ ਸਾਰਿਆਂ ਨੂੰ ਦਵਾਵਾਂਗੇ। ਪਰ ਅੱਜ ਦੁੱਖ ਦੀ ਘੜੀ ਹੈ ਕਿ ਜਿਨ੍ਹਾਂ ਨੇ ਸਾਨੂੰ ਝੂਠੇ ਲਾਰੇ ਲਾਏ, ਝੂਠੇ ਲਾਰਿਆਂ ਦੇ ਨਾਲ ਕੁਰਸੀਆਂ ਤੇ ਬੈਠ ਗਏ, ਪਰ ਅੱਜ ਇਹ ਵੀ ਪਹਿਲਾਂ ਦੇ ਵਾਂਗ ਹੀ ਕਹਿਣ ਲੱਗ ਪਏ ਕਿ ਸਾਡੇ ਖਜ਼ਾਨੇ ਖਾਲੀ ਹੈ ਔਰ ਸਾਡੀ ਕਿਸੇ ਪ੍ਰਕਾਰ ਦੀ ਗੱਲ ਨਹੀਂ ਸੁਣ ਰਹੇ।
ਅਗਰ ਤੁਹਾਡੀ ਇਹ ਮੰਗਾਂ ਨਹੀਂ ਮੰਨੀਆਂ ਪਰ ਕੀ ਪਲੈਨਿੰਗ?
ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀ ਕਮੇਟੀ ਬਣੀ ਹੋਈ ਹੈ, ਕਮੇਟੀ ਵੱਲੋਂ ਸਾਰੇ ਜਥੇਬੰਦੀਆਂ ਦੇ ਨਾਲ ਜੋ ਵੀ ਵਿਚਾਰ ਚਰਚਾ ਕਰਕੇ ਇੱਕ ਵੱਡਾ ਜਿਹੜਾ ਸੰਘਰਸ਼ ਹੈ ਸਰਕਾਰ ਦੇ ਵਿਰੁੱਧ ਵਿੱਢਿਆ ਜਾਏਗਾ ਜੀ।